ਝਾੜੂ ਮਾਰਦੇ ਹੁੰਦੇ, ਗੁਲਾਮੀ ਕਰਦੇ ਹੁੰਦੇ। ਮਹਾਰਾਜ ਨੇ ਗੁਲਾਮਾਂ ਦੀ ਜੰਜੀਰਾਂ ਨੂੰ ਕੱਟਤਾ। ਸ਼ਾਇਰ ਕਹਿੰਦਾ, ਲੱਖ ਲਾਹਨਤ ਗੁਲਾਮਾਂ ਦੀ ਜ਼ਿੰਦਗੀ ਨੂੰ। ਰੱਬਾ ਕੋਈ ਨਾ ਕਿਸੇ ਦਾ ਗੁਲਾਮ ਹੋਵੇ। ਹਰ ਨੂੰ ਘੂਰਦਾ ਜਿਹਦਾ ਮਾਂ ਤੇ ਪਿਓ ਗੁਲਾਮ ਹੋਵੇ। ਕੋਲੇ ਲੱਖਾਂ ਦੀ ਆਬਰੂ ਕਿਉਂ ਨਾ ਹੋਵੇ, ਟਕੇ ਟਕੇ ਦੇ ਉੱਤੇ ਨਿਲਾਮ ਹੋਵੇ। ਉਹ ਜਿਹਦੀ ਮਾਂ ਨੂੰ ਲਿਜਾਂਦਾ ਮਕਾਨ ਕੋਈ ਨਹੀਂ, ਉਹ ਵੀ ਆਖਦਾ ਮੈਨੂੰ ਸਲਾਮ ਹੋਵੇ। ਸਲਾਮ ਉਹਨੂੰ ਹੁੰਦੀ ਏ ਜਿਹੜਾ ਕੌਮ ਲਈ, ਦੇਸ਼ ਲਈ, ਸਮਾਜ ਲਈ, ਧਰਮ ਲਈ ਕੁਝ ਕਰਕੇ ਜਾਂਦਾ, ਉਹਨੂੰ ਯਾਦ ਕਰਦੇ ਨੇ। ਨਹੀਂ ਤੇ ਨੌਵੇਂ 10ਵੇਂ ਦਿਨ ਭੋਗ ਪੈ ਜਾਂਦਾ, ਮਗਰੋਂ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਯਾਦ ਉਹਨਾਂ ਦੀ ਮਨਾਈ ਜਾਂਦੀ ਹੈ ਜਿਹੜੇ ਕੁਝ ਕਰਕੇ ਜਾਂਦੇ ਨੇ। ਕਲਗੀ ਵਾਲੇ ਪਾਤਸ਼ਾਹ ਦੇ ਤਿੰਨ ਮਹਿਲ ਸੀ, ਮਾਤਾ ਜੀਤੋ ਜੀ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਦੇਵੀ। ਤਿੰਨ ਸਾਹਿਬਜ਼ਾਦੇ ਮਾਤਾ ਜੀਤ ਕੌਰ ਜੀ ਦੀ ਪਾਵਨ ਕੁੱਖ ਚੋਂ ਪੈਦਾ ਹੋਏ। ਬਾਬਾ ਅਜੀਤ ਸਿੰਘ ਮਾਤਾ ਸੁੰਦਰ ਕੌਰ ਜੀ ਦੀ ਪਾਵਨ ਕੁੱਖ ਚੋਂ ਪੈਦਾ ਹੋਏ, ਜਿਹਦਾ ਨਾਮ ਹੈ ਅਜੀਤ। ਚਾਹੇ ਉੱਤੋਂ ਥੱਲੇ ਨੂੰ ਆ ਜਾਏ, ਚਾਹੇ ਥੱਲੋਂ ਉੱਤੋਂ ਨੂੰ ਚਲੇ ਜਾਓ, ਅਰਥ ਇੱਕ ਹੀ ਹੈ। ਬਾਬਾ ਫਤਿਹ ਸਿੰਘ, ਫਤਿਹ ਕੌਣ ਪ੍ਰਾਪਤ ਕਰਦਾ? ਜਿਹਦੇ ਚ ਜ਼ੋਰ ਹੋਵੇ, ਜੋਰਾਵਰ। ਜੋਰਾਵਰ ਕੌਣ ਹੈ? ਜੁਝਾਰ, ਜਿਹੜਾ ਮਾਦਾ ਰੱਖਦਾ ਹੋਵੇ। ਤੇ ਜੁਝਾਰ ਉਹ ਹੈ ਜਿਹੜਾ ਅਜੀਤ ਹੋਵੇ, ਤੇ ਅਜੀਤ ਉਹ ਹੈ ਜਿਹੜਾ ਜਿੱਤਿਆ ਨਾ ਜਾਵੇ। ਆ ਗੁਰੂ ਕੇ ਪਿਆਰ ਵਾਲਿਓ, ਕਲਗੀ ਵਾਲੇ ਪਾਤਸ਼ਾਹ ਦਾ ਇਤਿਹਾਸ ਬੜਾ ਪਿਆਰ ਵਾਲਾ ਹੈ। ਕਲਗੀ ਵਾਲੇ ਨੇ ਆਪਣੀ ਕਲਮ ਨਾਲ 17,253 ਛੰਦ ਲਿਖੇ। 14 ਲੜਾਈਆਂ ਲੜੀਆਂ, 12 ਹਿੰਦੂਆਂ ਨੇ ਕੀਤੀਆਂ, ਦੋ ਮੁਸਲਮਾਨਾਂ ਨੇ ਕੀਤੀਆਂ। ਤੇ ਸਤਿਗੁਰੂ ਪਾਤਸ਼ਾਹ ਵਰਗਾ ਦੁਨੀਆ ਦੇ ਉੱਤੇ ਕਵੀ ਕੋਈ ਨਹੀਂ ਪੈਦਾ ਹੋ ਸਕਿਆ, ਵਿਦਵਾਨ ਨਹੀਂ ਪੈਦਾ ਹੋ ਸਕਿਆ, ਤੇ ਨਾ ਹੀ ਕਲਗੀ ਵਾਲੇ ਪਾਤਸ਼ਾਹ ਵਰਗਾ ਬੰਦਾ ਦੁਨੀਆ ਤੇ ਅਮੀਰ ਪੈਦਾ ਹੋ ਸਕਿਆ। ਤੁਸੀਂ ਕਹੋਗੇ ਵੀ ਅਮੀਰ, ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੀ ਕਲਗੀ ਅੱਜ ਤੱਕ ਕੋਈ ਮਾਈ ਦਾ ਲਾਲ ਲਾਹ ਨਹੀਂ ਸਕਿਆ। ਉਤਾਰਨੀ ਤੇ ਵੱਖਰੀ ਗੱਲ ਹੈ, ਕੋਈ ਝਾਕ ਨਹੀਂ ਸਕਿਆ। ਕਲਗੀਆਂ ਬੜਿਆਂ ਨੇ ਲਾਈਆਂ, ਕਈਆਂ ਦੀਆਂ ਲਹਿ ਗਈਆਂ, ਕਈਆਂ ਦੀਆਂ ਲਹਿ ਜਾਣੀਆਂ, ਪਰ ਪਾਤਸ਼ਾਹ ਦੀ ਕਲਗੀ ਵੱਲ ਕੋਈ ਮਾਂ ਦਾ ਪੁੱਤ ਉੱਚੀ ਧੌਣ ਕਰਕੇ ਨਹੀਂ ਵੇਖਦਾ ਸੀ। ਇੰਨਾ ਪ੍ਰਭਾਵ ਸੀ।
ਪਾਤਸ਼ਾਹ ਮਹਾਰਾਜ ਨੂੰ ਕਲਗੀਆਂ ਵਾਲਾ ਤਾਂ ਕਹਿੰਦੇ ਐ, ਜਿਹੜੀ ਕਲਗੀ ਇਹ ਸਾਡੇ ਦੇਸ਼ ਵਿੱਚ ਨਹੀਂ ਬਣੀ। ਇਹ ਕਲਗੀ ਯੂਰਪ ਸ਼ਹਿਰ ਅੰਦਰ ਇੱਕ ਮੁਸਲਮਾਨ ਨੇ ਬਣਾਈ। 6 ਮਹੀਨੇ ਲੱਗੇ, ਹੀਰੇ ਮੋਤੀ ਜੜੇ ਗਏ ਤੇ ਪਾਤਸ਼ਾਹ ਦੀ ਕਲਗੀ ਤੇ ਉਸ ਪੰਛੀ ਦਾ ਫੰਗ ਲੱਗਿਆ ਸੀ, ਜਿਹੜਾ ਪੰਛੀ ਧਰਤੀ ਦੀ ਸਤ੍ਹਾ ਨਾਲੋਂ 10,000 ਕਿਲੋਮੀਟਰ ਤੇ ਉੱਡਦਾ। ਪੜ੍ਹੇ ਲਿਖੇ ਬੈਠੇ ਹੋ, ਜਿਹੜੇ ਐਮਏ ਬੀਐਡ ਕਰ ਰਹੇ ਨੇ ਬੱਚੇ, ਉਹਨਾਂ ਨੂੰ ਹੋ ਸਕਦਾ ਪਤਾ ਹੋਵੇ। ਇਹ ਦੋ ਪੰਛੀ ਨੇ, ਇੱਕ ਦਾ ਨਾਮ ਹੁਣ ਦੱਸੂੰ, ਇੱਕ ਦਾ ਨਾਮ ਜਦੋਂ ਫੇਰ ਕਿਤੇ ਆਏ, ਗੁਰੂ ਨੇ ਰਹਿਮਤ ਕੀਤੀ, ਫਿਰ ਦੱਸਾਂ। ਹਿਮਾਊ ਪੰਛੀ ਜਿਹੜਾ ਆਪਣਾ ਆਂਡਾ ਧਰਤੀ ਤੇ ਨਹੀਂ ਦਿੰਦਾ, ਇਹ ਆਕਾਸ਼ 'ਚ ਆਂਡਾ ਦਿੰਦਾ, ਇਹਦਾ ਆਂਡਾ ਯਾਤਰਾ ਕਰਦਾ, ਇਹਦੇ 'ਚੋਂ ਬੱਚਾ ਪੈਦਾ ਹੋ ਕੇ ਉੱਡ ਜਾਂਦਾ ਹੈ। ਇੱਕ ਫੰਗ 2-4 ਕੁਇੰਟਲ ਵਜ਼ਨ ਲੈ ਕੇ ਧਰਤੀ ਤੋਂ ਆਕਾਸ਼ 'ਚ ਉੱਡ ਜਾਂਦਾ। ਹਿਮਾਊ ਪੰਛੀ ਦਾ ਫੰਗ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਲਗੀ ਤੇ ਲੱਗਿਆ ਹੋਇਆ ਸੀ। ਕਹਿੰਦੇ ਕਲਗੀ ਵਾਲਾ ਤੇ ਗੁਰੂ ਨੂੰ ਕਿਹਾ ਬਾਜਾਂ ਵਾਲਾ। ਗੁਰੂ ਵਰਗੇ ਜਿਹੜੇ ਬਾਜ ਕਿਸੇ ਕੋਲੇ ਨਹੀਂ ਸੀ। ਇੱਕ ਮੁਸਲਮਾਨ ਕੋਲੇ 11 ਬਾਜ ਸੀ। ਉਹ ਸਿੱਖਾਂ ਨੂੰ ਕਹਿੰਦਾ, ਤੁਸੀਂ ਐਵੇਂ ਹੀ ਬਾਜਾਂ ਵਾਲਾ, ਬਾਜਾਂ ਵਾਲਾ ਰੱਟ ਲਾਈ ਹੈ। ਕਹਿੰਦਾ, ਇੱਕ ਬਾਜ ਤੁਹਾਡੇ ਗੁਰੂ ਕੋਲੇ, ਮੇਰੇ ਕੋਲੇ 11। ਕਹਿੰਦੇ, ਗੁਰੂ ਨੂੰ ਕਹੋ ਤੁਹਾਡੇ ਨੂੰ, ਜੇ ਮੇਰੇ ਬਾਜਾਂ ਨਾਲ ਬਾਜ ਲੜਾ ਜੇ, ਜੇ ਜਿੱਤ ਜੇ ਤੇ ਮੈਂ ਬਾਜ ਰੱਖਣੋਂ ਹਟ ਜੂੰ। ਮਹਾਰਾਜ ਨੂੰ ਕਿਹਾ, ਮਹਾਰਾਜ ਕਹਿੰਦੇ, ਲਿਆਓ ਬੁਲਾ ਕੇ। ਉਹਨੇ 11 ਬਾਜ ਲਿਆਂਦੇ। ਮਹਾਰਾਜ ਕਹਿੰਦੇ, ਭਾਈ, ਕਹਿੰਦੇ, ਤੇਰੇ ਬਾਜ ਨਾਲ ਬਾਜ ਲੜਾਉਣਾ ਤਾਂ ਵੱਖਰੀ ਹੈ, ਤੇਰੇ ਬਾਜਾਂ ਨਾਲ ਸਾਡੀ ਚਿੜੀ ਲੜ ਜੂਗੀ। ਮਹਾਰਾਜ ਨੇ ਚਿੜੀ ਲੜਾਤੀ ਤੇ 11 ਬਾਜਾਂ ਦੇ ਫੰਗ ਉਡਾਤੇ। ਗੁਰੂ ਦੇ ਚਰਨੀਂ ਢਹਿ ਪਿਆ, ਕਹਿੰਦਾ, ਮਹਾਰਾਜ, ਮੈਂ ਤੇ ਐਵੇਂ ਭੁੱਲਿਆ ਫਿਰਦਾ ਸੀ 11 ਬਾਜ ਲੈ ਕੇ। ਤਾਂ ਪਾਤਸ਼ਾਹ ਨੂੰ ਬਾਜਾਂ ਵਾਲਾ ਕਹਿੰਦੇ ਆ। ਧਿਆਨ ਦੇਣਾ, ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਕਹਿੰਦੇ, ਅਨੰਦਪੁਰੀਏ, ਅਸੀਂ ਜਾ ਰਹੇ ਹਾਂ, ਤੂੰ ਜੁਗੋ ਜੁਗ ਵਸਦੀ ਰਹਿ। ਪਾਪੀਆਂ ਜ਼ਾਲਮਾਂ ਨੇ ਝੂਠੀਆਂ ਕਸਮਾਂ ਗਊ ਦੀਆਂ ਖਾਧੀਆਂ ਹਿੰਦੂਆਂ ਨੇ, ਮੁਸਲਮਾਨਾਂ ਨੇ ਕੁਰਾਨਾਂ ਦੀ ਕਸਮ ਖਾਧੀ। ਮਹਾਰਾਜ ਕਹਿੰਦੇ, ਸਾਨੂੰ ਪਤਾ ਹੈ ਤੁਸੀਂ ਬਦਲ ਜਾਣਾ ਹੈ, ਪਰ ਮਹਾਰਾਜ ਕਹਿੰਦੇ, ਅਸੀਂ ਧਰਮ ਦੇ ਬਾਨੀ ਆਂ, ਧਰਮ ਦੀ ਇੱਜ਼ਤ ਕਰਦੇ ਆਂ। ਮਹਾਰਾਜ ਪਾਤਸ਼ਾਹ ਛੱਡ ਕੇ ਜਿਵੇਂ ਜਾ ਰਹੇ ਨੇ ਜਥਾ, ਉਹ ਬਿਲਕੁਲ।
ਛੱਡ ਕੇ ਪੁਰੀ ਆਨੰਦ ਨੂੰ, ਹੋ ਪੁਰੀ ਆਨੰਦ ਨੂੰ, ਜੀ ਪੁਰੀ ਆਨੰਦ ਨੂੰ, ਹੋ ਛੱਡ ਕੇ ਪੁਰੀ ਆਨੰਦ ਨੂੰ ਜੀਤ ਤਾਰ ਜਾ ਰਿਹਾ ਹੈ। ਅੱਜ ਗੁਰੂ ਜੀ ਦਾ ਸੋਹਣਾ ਹੋ ਪਰਿਵਾਰ ਜਾ ਰਿਹਾ ਹੈ। ਬਾਜਾਂ ਵਾਲੇ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ। ਛੱਡ ਕੇ ਪੁਰੀ ਆਨੰਦ ਨੂੰ, ਛੱਡ ਕੇ ਪੁਰੀ ਆਨੰਦ ਨੂੰ ਜੀਤ ਤਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ। ਜਿਸ ਧਰਤੀ ਉੱਤੇ ਪ੍ਰੀਤਮ ਨੇ ਮੁਰਦੇ ਜਿਵਾਏ ਸੀ,
ਗਿੱਦੜਾਂ ਦੇ ਬਾਣੇ ਲਾਹ ਕੇ ਤੇ ਸ਼ੇਰਾਂ ਦੇ ਪਾਏ ਸੀ।
ਧਰਤੀ ਉੱਤੇ ਪ੍ਰੀਤਮ ਨੇ ਮੁਰਦੇ ਜਿਵਾਏ ਸੀ,
ਗਿੱਦੜਾਂ ਦੇ ਬਾਣੇ ਲਾਹ ਕੇ ਤੇ ਸ਼ੇਰਾਂ ਦੇ ਪਾਏ ਸੀ।
ਉਸੇ ਪੁਰੀ ਆਨੰਦ ਦਾ, ਉਸੇ ਪੁਰੀ ਆਨੰਦ ਦਾ ਜੀ ਸ਼ਿੰਗਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ।
ਜਿਹੜੀ ਨਗਰੀ ਤੇ ਕਦੇ ਰੌਣਕਾਂ ਸੀ ਭਾਰੀਆਂ,
ਅੱਜ ਉੱਥੇ ਤੁਰ ਪਈਆਂ ਸੰਗਤਾਂ ਪਿਆਰੀਆਂ।
ਜਿਹੜੀ ਨਗਰੀ ਤੇ ਕਦੇ ਰੌਣਕਾਂ ਸੀ ਭਾਰੀਆਂ,
ਅੱਜ ਉੱਥੇ ਤੁਰ ਪਈਆਂ ਸੰਗਤਾਂ ਪਿਆਰੀਆਂ।
ਦੁਖੀਆਂ ਗਰੀਬਾਂ ਦਾ, ਦੁਖੀਆਂ ਗਰੀਬਾਂ ਦਾ ਯਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ। ਜਿੱਥੇ ਦਰਬਾਰ ਲਾ ਕੇ ਬਹਿੰਦੇ ਦਸ਼ਮੇਸ਼ ਜੀ,
ਓ ਰੱਬੀ ਗੁਰਬਾਣੀ ਵਾਲਾ ਦਿੰਦੇ ਉਪਦੇਸ਼ ਜੀ।
ਜਿੱਥੇ ਦਰਬਾਰ ਲਾ ਕੇ ਬਹਿੰਦੇ ਦਸ਼ਮੇਸ਼ ਜੀ,
ਰੱਬੀ ਗੁਰਬਾਣੀ ਵਾਲਾ ਦਿੰਦੇ ਉਪਦੇਸ਼ ਜੀ।
ਅੱਜ ਉਸ ਨਗਰੀ ਦਾ, ਅੱਜ ਉਸ ਨਗਰੀ ਦਾ ਪਿਆਰ ਜਾ ਰਿਹਾ ਹੈ। ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ।
ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ।
ਅਨੰਦਪੁਰ ਨਗਰੀ 'ਚ ਮੌੜੇ ਸੋਗ ਪੈ ਗਿਆ,
ਖੁਸ਼ੀਆਂ ਵਿਚਾਰੀਆਂ ਦੀ ਮਾਹੀ ਨਾਲ ਲੈ ਗਿਆ।
ਅਨੰਦਪੁਰ ਨਗਰੀ 'ਚ ਮੌੜੇ ਸੋਗ ਪੈ ਗਿਆ।
ਓ
ਖੁਸ਼ੀਆਂ ਵਿਚਾਰੀ ਦੀਆਂ
ਮਾਹੀ ਨਾਲ ਲੈ ਗਿਆ।
ਸਭ ਕੁਝ ਛੱਡ ਕੇ, ਸਭ ਕੁਝ ਛੱਡ ਕੇ ਦਾਤਾਰ ਜਾ ਰਿਹਾ ਹੈ।
ਗੁਰੂ ਜੀ ਦਾ ਸੋਹਣਾ ਜਾ ਰਿਹਾ ਹੈ।
ਪਰਿਵਾਰ
ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ।
ਛੱਡ ਕੇ ਪੁਰੀ ਆਨੰਦ ਨੂੰ, ਛੱਡ ਕੇ ਪੁਰੀ ਜੀ ਦਾਤਾਰ ਜਾ ਰਿਹਾ ਹੈ।
ਆਨੰਦ ਨੂੰ, ਗੁਰੂ ਜੀ ਦਾ ਸੋਹਣਾ
ਪਰਿਵਾਰ ਜਾ ਰਿਹਾ ਹੈ।
ਗੁਰੂ ਜੀ ਦਾ ਸੋਹਣਾ ਪਰਿਵਾਰ ਜਾ ਰਿਹਾ ਹੈ।
ਛੱਡ ਕੇ ਪੁਰੀ ਆਨੰਦ ਨੂੰ।
बात बात में विश्वास बदल जाते हैं, रात रात में इतिहास बदल जाते हैं। आपकी क्या बात है, खास बदल जाते हैं। ਸਤਿਗੁਰੂ ਪਾਤਸ਼ਾਹ ਮਹਾਰਾਜ ਅੱਜ ਸਾਰਾ ਪਰਿਵਾਰ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਸਰਸਾ ਦੇ ਕੰਢੇ ਤੇ ਜ਼ੋਰ ਦਾ ਜੰਗ ਹੋਇਆ। ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੇ ਵਿਛੋੜੇ ਪੈ ਗਏ। ਤਿੰਨ ਪਰਿਵਾਰ ਦੇ ਹਿੱਸੇ ਹੋ ਗਏ। ਇੱਕ ਪਾਸੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਇੱਕ ਪਾਸੇ ਵੱਡੇ ਸਾਹਿਬਜ਼ਾਦੇ ਤੇ ਕਲਗੀ ਵਾਲੇ ਪਾਤਸ਼ਾਹ, ਤੇ ਇੱਕ ਪਾਸੇ ਦੋ ਮਾਤਾਵਾਂ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਦੇਵਾ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਗਏ। ਕਿਉਂ? ਭਾਈ ਮਨੀ ਸਿੰਘ ਇਹ ਦਿੱਲੀ ਵਿਆਹਿਆ ਹੋਇਆ ਸੀ, ਇਸ ਕਰਕੇ ਉਹ ਟਿਕਾਣਾ ਸੀ, ਉਧਰ ਨੂੰ ਉਤਰਿਆ। ਮਾਤਾ ਨੇ ਕਿਹਾ ਸੀ ਮੈਂ ਜੋੜਾ ਜੋੜਾ ਕਰਕੇ ਪੁੱਤਰਾਂ ਦਾ ਵਿਆਹਣਾ, ਕਿਉਂਕਿ ਮਾਤਾ ਜੀਤ ਕੌਰ ਬਾਬਾ ਫਤਿਹ ਸਿੰਘ ਨੂੰ 2 ਸਾਲ ਦਾ ਛੱਡ ਕੇ ਸੰਸਾਰ ਤੋਂ ਚਲੀ ਗਈ ਸੀ। ਮਾਤਾ ਗੁਜਰ ਕੌਰ ਨੇ ਬੱਚਿਆਂ ਨੂੰ ਪਾਲਿਆ, ਸੰਭਾਲ ਕੀਤੀ, ਗੁਰਮਤਿ ਦੀ ਵਿੱਦਿਆ ਪੜ੍ਹਾਈ ਤੇ ਸਤਿਗੁਰੂ ਪਾਤਸ਼ਾਹ ਦੋਵਾਂ ਨੂੰ ਲੈ ਕੇ 40 ਸਿੰਘ ਚਮਕੌਰ ਦੀ ਗੜ੍ਹੀ ਜਾ ਪਹੁੰਚੇ। ਮਹਾਰਾਜ ਨੇ ਚਮਕੌਰ ਦੀ ਗੜ੍ਹੀ ਕਿਉਂ, ਇੱਥੇ ਕਿਉਂ ਪਾਤਸ਼ਾਹ ਆਏ, ਜਗ੍ਹਾ ਨੂੰ ਕਿਉਂ ਚੁਣਿਆ ਗਿਆ?
ਕਿਉਂਕਿ ਰਾਜਨੀਤੀ ਇਹ ਕਹਿੰਦੀ ਏ, ਲੜਾਈ ਕਰਨ ਵਾਲਾ ਬੰਦਾ ਉਹ ਜਗ੍ਹਾ ਆਪ ਚੁਣੇ, ਉਹਦੀ ਜਿੱਤ ਪ੍ਰਾਪਤ ਹੁੰਦੀ ਏ। ਜੇ ਫੈਸਲਾ ਗਲਤ ਲੈ ਲੇ, ਉਹ ਅੱਜ ਵੀ ਹਾਰਿਆ, ਕੱਲ੍ਹ ਵੀ ਹਾਰਿਆ। ਉਹਦਾ ਫੈਸਲਾ ਵਧੀਆ ਹੋਣਾ ਚਾਹੀਦਾ ਹੈ, ਉਹਦੀ ਲੜਾਈ 'ਚ ਜਿੱਤ ਹੋਏਗੀ। ਪਾਤਸ਼ਾਹ ਜਾਣੀ ਜਾਣ ਸੀ। ਮਹਾਰਾਜ ਨੇ ਕਿਹਾ, ਸਿੰਘ ਘੱਟ ਨੇ, ਫੌਜ 10 ਲੱਖ, 40 ਸਿੰਘ। ਮਹਾਰਾਜ ਨੇ ਰਾਜਨੀਤੀ ਵਰਤੀ, ਲੜਾਈ ਦੀ ਰਾਜਨੀਤੀ ਇਹ ਕਹਿੰਦੀ ਏ। ਮਹਾਰਾਜ ਨੇ ਐਸਾ ਅਸਥਾਨ ਚੁਣਿਆ, ਕੱਚੀ ਹਵੇਲੀ ਹੈ। ਮਹਾਰਾਜ ਕਹਿੰਦੇ, ਉੱਤੇ ਚੜ੍ਹ ਜਾਓ, ਜਿਹੜਾ ਮਾਈ ਦਾ ਲਾਲ ਇਸ ਕਿਲ੍ਹੇ ਤੋਂ ਉੱਚਾ ਹੋਇਆ, ਉਹ ਫਿਰ ਮਾਂ ਦਾ ਲਾਲ ਸੁੱਕਾ ਨਾ ਜਾਵੇ। ਮਹਾਰਾਜ ਨੇ ਪੰਜ, ਸੱਤ, 10 10 ਦਾ ਜਥਾ ਬਿਠਾਤਾ। ਆਪ ਉੱਚੀ ਥੇੜੀ ਤੇ ਖਲੋ ਕੇ ਮਹਾਰਾਜ ਕਹਿੰਦੇ, ਮੈਂ ਇੱਥੋਂ ਤੀਰਾਂ ਦੀ ਵਰਖਾ ਕਰਾਂਗਾ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਮਣੇ ਵੇਖਿਆ ਵੈਰੀ ਦਲ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਬਾਬਾ ਅਜੀਤ ਸਿੰਘ ਨੇ ਕਿਹਾ, ਪਿਤਾ ਜੀ, ਮੈਨੂੰ ਆਗਿਆ ਦਿਓ, ਮੈਂ ਜ਼ਾਲਮਾਂ ਨਾਲ ਦੋ ਦੋ ਹੱਥ ਕਰ ਲਵਾਂ। ਸਤਿਗੁਰੂ ਪਾਤਸ਼ਾਹ ਹੱਸੇ, ਖੁਸ਼ ਹੋਏ। ਮਹਾਰਾਜ ਕਹਿੰਦੇ, ਅਜੀਤ ਸਿੰਘਾ, ਜੇ ਮੈਂ ਤੈਨੂੰ ਆਵਾਜ਼ ਮਾਰ ਕੇ ਸੱਦਦਾ ਤੇ ਲੋਕਾਂ ਨੇ ਇਹਦਾ ਅਰਥ ਹੋਰ ਕਰਨਾ ਸੀ। ਮਹਾਰਾਜ ਕਹਿੰਦੇ, ਤੇਰੇ ਦਾਦਾ ਜੀ ਅਰਸ਼ਾਂ 'ਚ ਬੈਠੇ ਤੇਰੀ ਯੁੱਧ ਕਲਾ ਨੂੰ ਵੇਖਣਾ ਚਾਹੁੰਦੇ ਨੇ। ਮਹਾਰਾਜ ਕਹਿੰਦੇ, ਚੰਗਾ ਹੋਇਆ ਤੂੰ ਆ ਗਿਆ ਏਂ। ਪਾਤਸ਼ਾਹ ਮਹਾਰਾਜ ਦੇ ਸਾਹਮਣੇ ਖਲੋ ਕੇ ਕਹਿੰਦਾ, ਪਿਤਾ ਜੀ, ਮੈਨੂੰ ਦਿਓ ਆਗਿਆ, ਮੈਂ ਜ਼ਾਲਮਾਂ ਨਾਲ ਦੋ ਦੋ ਹੱਥ ਕਰਾਂ। ਕਿੱਡਾ ਵੱਡਾ ਪਿਤਾ ਦਾ ਜਿਗਰਾ ਹੋਏਗਾ, ਕਿੱਡਾ ਵੱਡਾ ਦਿਲ ਹੋਏਗਾ। ਸਤਿਗੁਰੂ ਪਾਤਸ਼ਾਹ ਮਹਾਰਾਜ ਆਪਣੇ ਪੁੱਤਰਾਂ ਨੂੰ ਮੌਤ ਦੀ ਘੋੜੀ ਚੜ੍ਹਾਉਣ ਲੱਗੇ ਨੇ, ਕਿਉਂਕਿ ਪੁੱਤਰ ਕਿਹਨੂੰ ਨਹੀਂ ਪਿਆਰੇ? ਆ ਮਾਵਾਂ ਬੈਠੀਆਂ ਨੂੰ ਲਾਲ ਨਹੀਂ ਪਿਆਰੇ? ਲਾਲ ਬਹੁਤ ਪਿਆਰੇ ਮਾਵਾਂ ਨੂੰ। ਕਿਤੇ 10 ਮਿੰਟ ਗੱਡੀ ਲੇਟ ਹੋ ਜੇ, ਸਕੂਲ ਵਾਲੀ ਵੈਨ, ਤੇ ਮਾਂ ਦਿਲ ਨਹੀਂ ਲੱਗਦਾ, ਭੱਜ ਭੱਜ ਕੇ ਬਾਹਰ ਗੇਟ ਬੰਨੀ ਆਉਂਦੀ ਹੈ ਵੀ ਅੱਜ ਬੱਚਿਆਂ ਦੀ ਵੈਨ ਲੇਟ ਹੋ ਗਈ, ਮੇਰਾ ਪੁੱਤ ਨਹੀਂ ਆਇਆ, ਮੇਰਾ ਲਾਲ ਨਹੀਂ ਆਇਆ, ਕਿਉਂਕਿ ਉਹਦੀਆਂ ਆਂਦਰਾਂ 'ਚ ਮਾਂ ਦਾ ਜੀਵਨ ਵਸਦਾ ਹੈ।
ਇੰਨੇ ਹੀ ਪੁੱਤਰ ਪਿਆਰੇ ਸੀ ਮਹਾਰਾਜ ਨੂੰ, ਜਿੰਨੇ ਤੁਹਾਨੂੰ ਪਿਆਰੇ ਨੇ ਭੈਣੋ। ਪਰ ਮਹਾਰਾਜ ਨੇ ਇਸ ਦੇਸ਼ ਲਈ, ਧਰਮ ਲਈ ਆਪਣਾ ਆਪ ਕੁਰਬਾਨ ਕੀਤਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਵੱਡਾ ਸਾਹਿਬਜ਼ਾਦਾ ਜੰਗ ਨੂੰ ਜਾਣ ਵਾਸਤੇ ਆਗਿਆ ਮੰਗ ਰਿਹਾ ਹੈ। ਕੀ ਕਹਿ ਰਿਹਾ ਜਥਾ? ਕਿਉਂ ਬਣੇ ਕਰ।
ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ। ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ।
ਓ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ। ਕਹਿੰਦਾ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ। ਹੋ ਘਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ, ਘਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ।
ਓ ਭੁੱਖੀਆਂ ਨੇ ਕਲਜੋਗਣਾਂ, ਇਹਨਾਂ ਮਾਸ ਖਵਾਵਾਂ। ਭੁੱਖੀਆਂ ਨੇ ਕਲਜੋਗ ਜੋਗਣਾਂ, ਭੁੱਖੀਆਂ ਨੇ ਕਲਜੋਗਣਾਂ। ਓ ਭੁੱਖੀਆਂ ਨੇ ਕਲਜੋਗਣਾਂ, ਇਹਨਾਂ ਮਾਸ ਖਵਾਵਾਂ। ਜੀ ਭੁੱਖੀਆਂ ਨੇ ਕਲਜੋਗਣਾਂ, ਇਹਨਾਂ ਮਾਸ ਖਵਾਵਾਂ।
ਏਦਾਂ ਲੋਕ ਤਾਂ ਵਿਆਹੁੰਦੇ ਲਾੜੀਆਂ, ਲਾੜੀਆਂ, ਲਾੜੀਆਂ। ਲੋਕ ਤਾਂ ਵਿਆਹੁੰਦੇ ਲਾੜੀਆਂ, ਮੈਂ ਮੌਤ ਵਿਆਹਾਂ। ਕਹਿੰਦਾ ਲੋਕ ਤਾਂ ਵਿਆਹੁੰਦੇ ਲਾੜੀਆਂ, ਮੈਂ ਮੌਤ ਵਿਆਹਾਂ।
ਹੋ ਲੋਕ ਤਾਂ ਵਿਆਹੁੰਦੇ ਲਾੜੀਆਂ, ਮੈਂ ਮੌਤ ਵਿਆਹਾਂ। ਇੱਥੇ ਲੋਕ ਤਾਂ ਵਿਆਹੁੰਦੇ ਲਾੜੀਆਂ, ਮੈਂ ਮੌਤ ਵਿਆਹਾਂ।
ਵਟਣਾ ਮਲ ਕੇ ਖੂਨ ਦਾ ਰੱਜ ਰੱਜ ਕੇ ਨਹਾਵਾਂ ਜੀ ਨਹਾਵਾਂ। ਓ ਵਟਣਾ ਮਲ ਕੇ ਖੂਨ ਦਾ ਰੱਜ ਰੱਜ ਕੇ ਨਹਾਵਾਂ। ਅਜੀਤ ਸਿੰਘ ਪੰਛੀਆ ਜਿੱਤਿਆ ਨਾ ਜਾਵਾਂ। ਮੇਰਾ ਨਾਮ ਅਜੀਤ ਸਿੰਘ ਪੰਛੀਆ
ਜਿੱਤਿਆ ਨਾ ਜਾਵਾਂ। ਹੋ, ਹੋ, ਹੋ।
ਇਤਿਹਾਸ ਨੇ ਕਹਿਣਾ ਸੀ, ਗੋਬਿੰਦ ਸਿੰਘ ਲੋਕਾਂ ਦੇ ਪੁੱਤਰ ਮਰਾ ਕੇ ਤੁਰ ਗਿਆ। ਮਿਹਣਾ ਮਾਰਨਗੇ ਲੋਕ, ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਅੱਜ ਬਾਗੋ ਬਾਗ ਨੇ। ਇੰਨੀ ਖੁਸ਼ੀ, ਆਪਣੇ ਪੁੱਤਰਾਂ ਨੂੰ ਜੰਗ ਨੂੰ ਛੋੜਨ ਤੋਂ ਲੱਗੇ ਨੇ ਤੇ ਮਹਾਰਾਜ ਕਹਿੰਦੇ, ਜੀਤਾ, ਤੈਨੂੰ ਛੇਤੀ ਰੱਬ ਨੇ ਬੁਲਾ ਲਿਆ, ਜੇ ਕਿਤੇ ਅੱਜ ਜਿਉਂਦੀ ਹੁੰਦੀ ਤੇ ਤੇਰੇ ਪੁੱਤਰਾਂ ਦੇ ਇਹੋ ਜਿਹੇ ਵਿਆਹ ਹੋਣੇ ਸੀ, ਅੱਜ ਦੁਨੀਆ ਨੇ ਵਿਆਹ ਵੇਖਣੇ ਸੀ। ਮਹਾਰਾਜ ਕਹਿੰਦੇ ਸੀ, ਜੀਤਾ, ਲੋਕਾਂ ਦੇ ਪੁੱਤਰਾਂ ਦੇ ਵਿਆਹ ਪਿੰਡ ਵਾਲੇ ਵੇਖਣਗੇ, ਰਿਸ਼ਤੇਦਾਰ ਵੇਖਣਗੇ, ਤੇ ਉਹਨਾਂ ਦੇ ਪੁੱਤਰਾਂ ਦੇ ਵਿਆਹਾਂ ਤੇ ਢੋਲ ਵੱਜੂ, ਬੈਂਡ ਵੱਜਣਗੇ। ਤੇ ਜਦੋਂ ਤੇਰੇ ਪੁੱਤਰਾਂ ਦਾ ਵਿਆਹ ਹੋਊ, ਉਦੋਂ ਨਗਾਰੇ ਵੱਜਣਗੇ, ਵਿਗਲ ਵੱਜਣਗੇ। ਲੋਕਾਂ ਦਾ ਪੁੱਤਰਾਂ ਦਾ ਵਿਆਹ ਤੇ ਪਿੰਡ ਵਾਲੇ ਵੇਖਦੇ, ਤੇਰੇ ਪੁੱਤਰਾਂ ਦਾ ਵਿਆਹ ਸਾਰਾ ਸੰਸਾਰ ਵੇਖੂਗਾ, ਸਾਰਾ ਸੰਸਾਰ। ਗੁਰਮੁਖ ਪਿਆਰਿਓ, ਕਦੀ ਫਤਿਹਗੜ੍ਹ ਸਾਹਿਬ ਦੀ ਧਰਤੀ ਜਾਇਓ। ਹੁਣ ਆ ਜੋੜ ਮੇਲਾ 13 ਪੋਹ ਦਾ, ਸਾਰਾ ਮਹੀਨਾ ਲੋਕ ਥੱਲੇ ਪੈਂਦੇ, ਮੰਜੇ ਤੇ ਨਹੀਂ ਪੈਂਦੇ। ਇੰਨਾ ਦਿਲ 'ਚ ਵੈਰਾਗ ਗੁਰੂ ਦੇ ਲਾਲਾਂ ਦਾ, ਇੱਕ ਮਹੀਨਾ ਉਹ ਥੱਲੇ ਸੌਂਦੇ ਸਾਰੇ ਲੋਕ, ਕੋਈ ਮੰਜਾ ਡਾਹ ਕੇ ਨਹੀਂ ਪੈਂਦਾ। ਕਿੱਡਾ ਵੱਡਾ ਉਹਨਾਂ ਸ਼ਹੀਦਾਂ ਦਾ ਜੋੜ ਮੇਲਾ। ਜਿਹੜੀ ਸੜਕ ਲੰਘਦੀ ਏ ਨਾ, ਦੁਨੀਆ ਦਾ ਬੰਦਾ ਕੋਈ ਲੰਘੇ, ਉਹਦਾ ਸਿਰ ਝੁਕਦਾ ਉੱਥੇ। ਸਾਈਕਲ ਵਾਲਾ ਲੰਘੇ, ਗੱਡੀ ਵਾਲਾ ਲੰਘੇ, ਟਰੱਕ ਵਾਲਾ ਲੰਘੇ, ਆਟੋਮੈਟਿਕ ਉੱਥੇ ਸਿਰ ਝੁਕਦਾ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੁੰਦਾ ਹੈ। ਕਿਉਂਕਿ ਗੁਰੂ ਪਿਆਰ ਵਾਲਿਓ, ਇੱਕ ਵਾਰ ਕਿਹਾ ਸੀ ਇਬਰਾਹਿਮ ਨੂੰ ਵੀ ਤੂੰ ਪੁੱਤਰ ਦੀ ਕੁਰਬਾਨੀ ਦੇ ਸਕਦਾ ਹੈ? ਉਹ ਕਹਿੰਦਾ ਮੈਂ ਕੁਰਬਾਨੀ। ਇਹ ਢਾਡੀ ਰਾਗ ਹੈ, ਇਹ ਢਾਡੀਆਂ ਦੇ ਹਿੱਸੇ 'ਚ ਆਇਆ ਹੈ। ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਵਾਰ ਤੇ ਜ਼ੋਰ ਲੱਗਦਾ, ਫਿਰ ਢਾਡੀ ਵਾਰ ਗਾਈ ਜਾਂਦੀ ਹੈ। ਗੁਰੂ ਦੀ ਤੇ ਸੰਗਤ ਦੀ ਕਿਰਪਾ ਹੋਵੇ ਤਾਂ ਗਾਇਨ ਕੀਤਾ ਜਾਂਦਾ ਹੈ। ਮੈਂ ਆਪਣੇ ਆਪ ਨੂੰ, ਸਾਡਾ ਢਾਡੀ ਜਥਾ, ਸਾਰੇ ਨਗਰ ਦਾ ਬਹੁਤ ਧੰਨਵਾਦੀ ਹੈ, ਕਿਉਂਕਿ ਸੰਗਤ, ਇਹ ਨਹੀਂ ਮਤਲਬ ਹੁੰਦਾ ਵੀ ਸੰਗਤ ਜ਼ਿਆਦੀ ਹੋਵੇ, ਰੌਲਾ ਪਵੇ, ਲੰਗਰ ਚੱਲੇ, ਭਾਂਡੇ ਖੜਕਣ, ਉਹਨੂੰ ਨਹੀਂ ਸੰਗਤ ਕਿਹਾ ਜਾਂਦਾ। ਸੰਗਤ ਭਾਵੇਂ ਥੋੜ੍ਹੀ ਹੋਵੇ, ਸ਼ਾਂਤੀ ਨਾਲ ਬੈਠਣ ਵਾਲੀ ਹੋਵੇ, ਬੁਲਾਰੇ ਨੂੰ ਫਿਰ ਆਨੰਦ ਆਉਂਦਾ ਹੈ। ਸਾਨੂੰ ਪਤਾ ਨਹੀਂ ਲੱਗਿਆ ਵੀ 2-2.5 ਘੰਟੇ ਕਦੋਂ ਹੋ ਗਏ। ਆਪ ਉੱਤੇ ਗੁਰੂ ਦੀ ਬੜੀ ਰਹਿਮਤ ਹੈ, ਕਿਰਪਾ ਹੈ। ਮੈਂ ਭੈਣਾਂ ਦਾ ਬਹੁਤ ਧੰਨਵਾਦ ਕਰਦਾ। ਸੂਰਜ ਸਿੱਧਾ ਵੱਜਦਾ ਹੈ, ਪਰ ਫਿਰ ਵੀ ਚੌਂਕੜੇ ਮਾਰ ਕੇ ਗੁਰੂ ਦੇ ਇਤਿਹਾਸ ਨਾਲ ਜੁੜੀਆਂ ਰਹੀਆਂ ਨੇ। ਨਹੀਂ ਤੇ ਬਾਹਲੀ ਜਗ੍ਹਾ ਤੇ ਜਾਈਦਾ, ਭੈਣਾਂ ਇਤਿਹਾਸ ਸੁਣਦੀਆਂ ਨਹੀਂ, ਇੱਕ ਨੇ ਉੱਠਣਾ, ਤਿੰਨਾਂ ਨੂੰ ਹੋਰ ਉਠਾ ਕੇ ਲੈ ਜਾਂਦੀ, ਚੱਲੋ ਚਾਹ ਪੀਏ। ਸੰਗਤ ਉੱਤੇ ਬੜੀ ਕਿਰਪਾ ਹੈ, ਵੀਰਾਂ ਤੇ, ਬਜ਼ੁਰਗਾਂ ਤੇ, ਭੈਣਾਂ ਤੇ, ਮਾਤਾਵਾਂ ਤੇ, ਜਿਨ੍ਹਾਂ ਨੇ ਬੜੇ ਪਿਆਰ ਨਾਲ ਬਾਬਾ ਰਾਮ ਸ਼ਰਨ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਗੁਰੂ ਅੱਗੇ ਅਰਦਾਸ ਕਰਦੇ ਹਾਂ, ਪਾਤਸ਼ਾਹ ਕਿਰਪਾ ਕਰਨ, ਤੁਹਾਡਾ ਪਿਆਰ ਇਸੇ ਤਰੀਕੇ ਮਹਾਂਪੁਰਸ਼ਾਂ ਨਾਲ, ਗੁਰੂ ਨਾਲ ਬਣਿਆ ਰਹੇ। ਇਹ ਜੋੜ ਮੇਲੇ ਇਸੇ ਤਰੀਕੇ ਮਨਾਉਂਦੇ ਰਹੋ। ਪਹਿਲੀ ਵਾਰ ਰਾਜਸਥਾਨ ਤੋਂ ਚੱਲ ਕੇ ਮੇਰੇ ਛੋਟੇ ਵੀਰ ਹਰਪ੍ਰੀਤ ਸਿੰਘ ਜੀ ਵਜੀਦਪੁਰੇ ਵਾਲੇ, ਮਹਾਂਪੁਰਸ਼ਾਂ ਦੇ ਸੰਗੀ ਨਾਲ ਸੰਗ ਹੋਇਆ ਤੇ ਮੈਨੂੰ ਉਹਨਾਂ ਨੇ ਫੋਨ ਕੀਤਾ ਵੀ ਜਾਣਾ ਜ਼ਰੂਰ ਹੈ। ਮੈਂ ਕਿਹਾ ਵੀ ਮੇਰਾ ਪ੍ਰੋਗਰਾਮ ਕਿਤੇ ਹੋਰ ਹੈ। ਕਹਿੰਦਾ ਉੱਥੇ ਜਥਾ ਹੋਰ ਭੇਜੋ। ਇਹਦੇ ਨਾਲ ਮੇਰਾ ਬਹੁਤ ਪਿਆਰ ਹੈ ਵੀਰ ਨਾਲ। ਉਹ ਕਹਿੰਦਾ ਵੀ ਤੁਹਾਨੂੰ ਮਹਾਂਪੁਰਸ਼ਾਂ ਦੇ ਐਤਕੀਂ ਅਸਥਾਨ ਤੇ ਲੈ ਕੇ ਜਾਣਾ। ਆਪ ਜੀ ਦੇ ਚਰਨ ਝਾੜਨ ਵਾਸਤੇ ਰਾਜਸਥਾਨ ਤੋਂ ਚੱਲ ਕੇ ਆਏ। ਵੀਰ ਹਰਪ੍ਰੀਤ ਦਾ, ਗੁਰੂ ਕੇ ਵਜ਼ੀਰ ਦਾ ਬਹੁਤ ਬਹੁਤ ਧੰਨਵਾਦ। ਮੂਵੀ ਵਾਲੇ ਵੀਰ ਜਿਹੜੇ ਲਾਈਵ ਚਲਾ ਰਹੇ ਨੇ ਵੀਰ, ਗੁਰੂ ਕੀ ਸੰਗਤ, ਸੇਵਾਦਾਰ, ਪ੍ਰਬੰਧਕ ਸਾਹਿਬਾਨ ਤੇ ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ। ਸਾਊਂਡ ਬਹੁਤ ਵਧੀਆ ਵੀਰ ਦਾ, ਚੜ੍ਹਦੀ ਕਲਾ। ਅਤੇ ਬਾਵਾ ਪਰਿਵਾਰ ਦਾ ਧੰਨਵਾਦ। ਮਹਾਂਪੁਰਸ਼ ਬਾਬਾ ਰਾਮ ਸ਼ਰਨ ਜੀ, ਜਿਨ੍ਹਾਂ ਦੀ ਅੰਸ਼ ਵੰਸ਼ ਫੁਲਵਾੜੀ, ਮੇਰੇ ਬਹੁਤ ਹੀ ਲਾਇਕ ਦੇ ਬਹੁਤ ਸਨਮਾਨਯੋਗ ਸਾਈਂ ਬਾਬਾ ਪ੍ਰਦੀਪ ਬਾਵਾ, ਅਤੇ ਭੁਪਿੰਦਰ ਬਾਵਾ ਅਤੇ ਉਪਕੀਰਤ ਬਾਵਾ, ਸਾਰੇ ਬਾਵਾ ਫੁਲਵਾੜੀ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ। ਮਿਲੇ ਮਹਾਂਪੁਰਸ਼ਾਂ ਨੂੰ, ਬਾਬਾ ਪ੍ਰਦੀਪ ਜੀ ਨੂੰ ਮਨ ਖੁਸ਼ ਹੋ ਗਿਆ, ਬੜੇ ਹਸਮੁਖ ਮਿਲੇ, ਖੁਸ਼ ਹੋਏ ਤੇ ਮੈਨੂੰ ਕਹਿੰਦੇ, ਸ਼ਹੀਦਾਂ ਦੇ ਬਾਰੇ ਜ਼ਰੂਰ ਸੁਣਾ ਦਿਓ ਜੀ। ਦੇਖੋ ਕਿੱਡਾ ਵੱਡਾ ਪਿਆਰ ਹੈ। ਇਹਦੇ 'ਚ ਇਹ ਨਹੀਂ ਮਤਲਬ ਵੀ ਕੋਈ ਬੰਦਾ ਮੋਨਾ ਹੋਵੇ ਤੇ ਉਹਨੂੰ ਪਿਆਰ ਨਹੀਂ। ਹੋ ਸਕਦਾ ਹੈ ਮੋਨੇ ਦਾ ਸਾਡੇ ਨਾਲੋਂ ਜ਼ਿਆਦਾ ਸਿਦਕ ਹੋਵੇ, ਪਿਆਰ ਜ਼ਿਆਦਾ ਹੋਵੇ। ਮੁਸਲਮਾਨਾਂ ਦਾ ਕਿੰਨਾ ਪਿਆਰ ਸੀ, ਹਿੰਦੂਆਂ ਦਾ ਕਿੰਨਾ ਪਿਆਰ ਸੀ ਗੁਰੂ ਨਾਲ। ਪਿਆਰ ਦੀ ਕੋਈ ਹੱਦ ਨਹੀਂ, ਪਿਆਰ ਕਿੱਥੋਂ ਤੱਕ ਵੀ ਜਾ ਸਕਦਾ ਹੈ। ਸਾਹਿਬ ਜੀ ਕਹਿੰਦੇ ਨੇ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪਿਆਰ ਕਰਦਾ ਉਹਨੂੰ ਰੱਬ ਮਿਲਦਾ ਹੈ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਕਦੀ ਫਿਰ ਦਾਸ ਨੂੰ ਕਿਸੇ ਪ੍ਰੋਗਰਾਮ ਤੇ, ਜੋੜ ਮੇਲੇ ਤੇ ਹੁਕਮ ਲਾਇਆ, ਆਪ ਜੀ ਦੇ ਚਰਨ ਝਾੜਾਂਗੇ। ਸੰਗਤਾਂ ਵੱਲੋਂ ਬਹੁਤ ਮਾਇਆ ਦੇ ਗੱਫੇ ਦਾਸਰਿਆਂ ਦੀ ਝੋਲੀ 'ਚ ਪਾਏ ਨੇ। ਬਹੁਤ ਬਹੁਤ ਧੰਨਵਾਦ। ਸਮਾਂ ਸਮਾਪਤ ਹੈ। ਗੁਰੂ ਰਹਿਮਤ ਕਰੇ ਨਗਰ ਉੱਤੇ, ਖੇੜੇ ਉੱਤੇ, ਪ੍ਰਬੰਧਕ ਕਮੇਟੀ ਤੇ, ਮਹਾਂਪੁਰਸ਼ਾਂ ਤੇ। ਇਸੇ ਤਰੀਕੇ ਜੋੜ ਮੇਲੇ ਮਨਾਉਂਦੇ ਰਹਿਣ। ਢਾਡੀ ਵਾਰਾਂ ਸੁਣਿਆ ਕਰੋ, ਗੁਰੂ ਦੇ ਇਤਿਹਾਸ ਦਾ ਕਦਰ ਕਰਿਆ ਕਰੋ, ਆਉਣ ਵਾਲੀ ਪੀੜ੍ਹੀ ਨੂੰ ਗੁਰੂ ਕਾ ਇਤਿਹਾਸ ਦੱਸੋ। ਇੰਨਾ ਕੁਝ ਕਹਿੰਦਾ ਜਥਾ ਖਿਮਾ ਦਾ ਜਾਚਕ, ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ ਜਥਾ ਗਿਆਨੀ ਬਲਵਿੰਦਰ ਸਿੰਘ ਮਲਾਪੀ। ਮਲਾਪੀ ਭਰ ਕੇ ਫੋਨ ਚ ਕੱਢੋਗੇ, ਆਪ ਇਤਿਹਾਸ ਸੁਣ ਸਕਦੇ ਹੋ। ਛੋਟੇ ਵੀਰ ਭਾਈ ਮੰਗਲਦੀਪ ਸਿੰਘ ਜੀ ਕੈਨੇਡਾ, ਸਰਪੰਚ ਭਾਈ ਜਸਕਰਨ ਸਿੰਘ ਜੀ ਜੱਸ, ਗੁਰਵੀਰ ਸਿੰਘ ਸਰੰਗੀ ਮਾਸਟਰ ਆਜ਼ਾਦ, ਦਾਸ ਗਿਆਨੀ ਬਲਵਿੰਦਰ ਸਿੰਘ ਮਲਾਪੀ, ਪਿੰਡ ਟਿੱਬੀ, ਤਹਿਸੀਲ ਟਿੱਬੀ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਦਾ ਜਥਾ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ। ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਇਤਿਹਾਸ ਕਹਿੰਦਿਆਂ ਤੋਂ, ਵਿਚਾਰ ਕਰਦਿਆਂ ਤੋਂ ਕਿਸੇ ਪ੍ਰਕਾਰ ਦੀ ਭੁੱਲ ਹੋ ਗਈ ਹੋਵੇ, ਅਣਜਾਣ ਬੱਚੇ ਜਾਣ ਕੇ ਬਖਸ਼ਣਾ। ਫਿਰ ਸਮਾਂ ਮਿਲਿਆ ਆਪਦੇ ਚਰਨ ਝਾੜਾਂਗੇ। ਖਿਮਾ ਬਖਸ਼ੋ। ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਭਏ।